ਹਾਂ, ਉਹ ਉਹਦੇ ਬਾਪ ਨੂੰ ਕਹਿੰਦਾ ਸੀ, ਉਹ ਉਹਦੇ ਬਾਪ ਨੂੰ ਕਹਿੰਦਾ ਸੀਗਾ। ਗਲਤੀ ਦੋਨਾਂ 'ਚ ਹੀ ਸੀਗੀ।
ਉਹ ਪਿੱਛੋਂ ਚੜਨ ਲੱਗੀ ਬੱਚੀ ਛੋਟੀ, ਫਿਰ ਉਹ ਕਹਿੰਦਾ ਓਏ ਓਏ ਰੁਕੋ ਇੱਧਰ। ਪਹਿਲਾਂ ਤਾਂ ਉਹਨੇ ਬਦਤਮੀਜ਼ੀ ਨਾਲ ਬੋਲਿਆ, ਫਿਰ ਮੈਂ ਕਿਹਾ ਸ- ਪਿਆਰ ਨਾਲ ਵੀ ਬੋਲ ਸਕਦੇ ਹੋ ਤੁਸੀਂ। ਫਿਰ ਉਹ ਕਹਿੰਦਾ ਕਿ ਕੀ ਹੋਇਆ ਕੀ ਹੋਇਆ? ਮੈਂ ਕਿਹਾ ਬਦਤਮੀਜ਼ੀ ਨਾਲ ਨਾ ਬੋਲੋ, ਗੱਲ ਕਰ। ਮੈਂ ਕਿਹਾ ਗਾ- ਮੈਨੂੰ ਗਾਲ ਕੱਢੀ, ਮੈਂ ਕਿਹਾ ਗਾਲ ਨਾ ਕੱਢੋ ਤੁਸੀਂ।
ਤੁਹਾਨੂੰ ਗਾਲ ਕੱਢੀ?
ਉਸ ਤੋਂ ਬਾਅਦ ਇਹ ਹੋ ਗਈ, ਉਸ ਤੋਂ ਬਾਅਦ ਮੇਰੇ ਮੈਨੂੰ ਖਿੱਚ ਕੇ ਖ- ਥੱਪੜ ਮਾਰਿਆ।
ਸਾਨੂੰ ਕਹਿੰਦੇ ਅਸੀਂ ਯੂਪੀ ਦੇ ਹੁੰਨੇ ਆ, ਅਸੀਂ ਤੈਨੂੰ ਵੱਢ ਦਾਂਗੇ, ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਅਸੀਂ ਪਹਿਲਾਂ ਤਾਂ punjab sarkar ਨੂੰ ਇਹ ਕਹਿੰਦੇ ਜੀ, ਜਦੋਂ ਇਹ ਯੂਪੀ ਦੇ ਵਸਨੀਕ ਨੇ, ਇਹਨਾਂ ਦਾ ਪੰਜਾਬ 'ਚ ਆਧਾਰ ਕਾਰਡ ਕਿਉਂ ਬਣਾਇਆ ਜਾਂਦਾ ਗਾ? ਮੈਂ ਸਿੱਖ ਭਾਈ ਆ, ਮੇਰੀ ਇਹਨਾਂ ਨੇ ਪੱਗ ਕਿਉਂ ਲਾਹੀ ਹੈਗੀ?
ਉਹਨੇ ਟਿਕਟ ਕਟਾ ਲਈ ਸੀਗੀ, ਉਹ ਗਿਆ ਅੰਦਰ, ਉਹਨੇ ਉਹਦੀ ਕਾਲਰ ਤੇ ਹੱਥ ਮ- ਕੀਤਾ, ਉਹਨੇ ਕੰਡਕਟਰ ਨੇ ਅਮੀਸ਼ਾ ਦੀਦੀ ਦੇ ਕਾਲਰ ਤੇ ਹੱਥ ਚੱਕਿਆ, ਉਹਨੂੰ ਫੜ ਲਿਆ ਤੇ ਉਹਦੇ ਪੰਜ ਛੇ ਥੱਪੜ ਲਾਏ ਆ।
ਇਹ ਛੇ ਸੱਤ ਸਵਾਰੀਆਂ ਨਾਲ ਪੰਜ ਚਾਰ ਜਵਾਕ ਨੇ ਜੀ। ਮੈਂ ਇਹਨਾਂ ਨੂੰ ਕਿਹਾ ਵੀ ਤਿੰਨ ਸਾਲ ਤੋਂ ਉੱਪਰ ਬੱਚੇ ਦੀ ਟਿਕਟ ਲੱਗੂ। ਜਦੋਂ ਇਹਨਾਂ ਨੇ ਪਹਿਲਾਂ ਦੋ ਟਿਕਟਾਂ ਕਟਾਈਆਂ, ਦੋ ਬੱਚੇ ਉਦੋਂ ਅੰਦਰ ਲੈ ਗਈਆਂ ਲੁਕੋ ਕੇ। ਉਦੋਂ ਬਾਅਦ ਇੱਕ ਟਿਕਟ ਕਟਾਈ, ਦੋ ਬੱਚੇ ਫੇਰ ਲੈ ਗਈਆਂ। ਮੈਂ ਵਿੱਚ ਗਿਆ, ਮੈਂ ਕਿਹਾ ਭਾਈ ਆ ਜਿਹੜੇ ਬੱਚੇ ਬੈਠੇ ਇਹਨਾਂ ਦੀ ਟਿਕਟ ਲਓ। ਇਹਨਾਂ ਦੇ ਨਾਲ ਇੱਕ ਕੁੜੀ ਆ, ਉਹ ਕਹਿੰਦੀ ਇਹ ਤੇਰੇ ਪਿਓ ਦੀ ਬੱਸ ਆ, ਤੂੰ ਐਂ ਬੋਲਦਾ, ਤੂੰ ਜੇ ਬੋਲਦਾ। ਉਹ ਉਹ ਮੂਹਰੇ ਹੋ ਗਈ, ਦੋ ਲੇਡੀਜ਼ ਸਾਈਡ ਤੇ ਹੋ ਗਈਆਂ, ਇੱਕ ਪਿੱਛੇ ਹੋ ਗਈਆਂ। ਇਹਨਾਂ ਨੇ ਮੇਰੇ ਥਾਪੜੇ ਮਾਰੇ, ਮੇਰੀ ਪੱਗ ਲਾਹੀ ਆ, ਮੇਰਾ ਪਾੜਿਆ ਕਮੀਜ਼ ਜੀ।
ਤਿੰਨ ਸੀਟ ਤੇ ਮੈਨੂੰ ਸਿੱਟਤਾ। ਉਸ ਤੋਂ ਬਾਅਦ ਮੇਰੀ ਭਾ- ਮੇਰੀ ਮੰਮੀ ਨੂੰ ਵੀ ਚੱਕ ਕੇ ਸਿੱਟਤਾ, ਉੱਪਰ ਚੜ੍ਹ ਕੇ ਖਿੱਚ ਖਿੱਚ ਕੇ ਮਾਰਿਆ ਤਿੰਨ ਚਾਰ ਥੱਪੜ ਮੇਰੀ ਤੇ ਮੰਮੀ ਨੂੰ।
ਕੀ ਲੱਗਦਾ ਦਾਰੂ ਪੀਤੀ?
ਇਹਨਾਂ ਨੂੰ ਆਪਣਾ ਐ ਹੁੰਦਾ ਵੀ ਅਸੀਂ ਬੱਚੇ ਦੀ ਟਿਕਟ ਨਾ ਕਟਾਈਏ, ਸਾਡੇ ਵੀਹ ਪੰਜਾਹ ਲੱਗਣਗੇ, ਅਸੀਂ ਤਾਂ ਫ੍ਰੀ ਸਫ਼ਰ ਕਰਦੇ ਹਾਂ ਜੀ। ਉਹ ਬੱਚੇ ਦੀ ਪੱਚੀ ਰੁਪਏ ਦੀ ਟਿਕਟ ਲੈਣ ਪਿੱਛੇ ਇਹਨਾਂ ਨੇ ਆਹ ਕੁਛ ਕਰਿਆ ਜੀ, ਜਿਹਦੇ ਕਰਕੇ ਇਹਨਾਂ ਨੇ ਇਹਨਾਂ ਨੇ ਬਾਈ ਜੀ ਮੇਰੇ ਹੱਥ 'ਚ ਕੈਸ਼ ਸੀਗਾ, ਮੇਰੇ ਹੱਥ 'ਚੋਂ ਕੈਸ਼ ਖੋਹਿਆ ਗਾ, ਜਿਹੜਾ ਮੇਰੇ ਹੱਥ 'ਚ ਕੈਸ਼ ਸੀਗਾ, ਤੇ ਮੇਰਾ ਝੋਲਾ ਫੜਿਆ ਗਾ, ਮੇਰੇ ਆਲੇ ਦੁਆਲੇ ਉਹਨਾਂ ਨੇ ਥਾਪੜੇ ਮਾਰਿਆ, ਮੇਰੀ ਪੱਗ ਲਾਹੀ ਆ, ਦੇਖ ਸਕਦੇ ਹੋ ਤੁਸੀਂ ਮੇਰੀ ਕਮੀਜ਼।
ਲੇਕਿਨ ਉਹ ਕਹਿੰਦੇ ਕਿ ਪਹਿਲਾਂ ਡਰਾਈਵਰ ਕੰਡਕਟਰ ਵੱਲੋਂ।
ਕੰਡਕਟਰ ਨੇ ਦਾਰੂ ਪੀਤੀ ਹੋਈ ਸੀ। ਅਸੀਂ ਕਿਹਾ ਅ, ਕਿ ਉਹ ਕਹਿੰਦਾ ਟਿਕਟ ਕਟਾਓ ਸਾਰੇ ਬੱਚੇ। ਇੱਕ ਜਣੇ ਨੇ ਕਟਾ ਲਿਆ, ਸਾਡੇ ਚੋਂ ਦਸ ਬਾਰਾਂ ਜਣੇ ਸੀਗੇ ਅਸੀਂ ਨਾਲ। ਫਿਰ ਉਹ ਸਾਰਿਆਂ ਨੇ ਨਹੀਂ, ਸਾਰਿਆਂ ਨੇ ਨਹੀਂ ਕਟਾਇਆ, ਦੋ ਜਣੇ ਨੇ ਕਟਾ ਲਿਆ, ਉਹ ਅੰਦਰ ਚਲ ਗਏ। ਇੱਕ ਛੋਟੀ ਜਿਹੀ ਕੁੜੀ ਸੀਗੀ, ਉਹ ਵੀ ਜਾਣ ਲੱਗ, ਉਹ ਪਿੱਛੇ ਪਿੱਛੇ ਚੱਲ ਗਈ। ਉਹ ਕਹਿੰਦਾ ਤੁਸੀਂ ਪਿ- ਪਿੱਛੇ ਕਿਵੇਂ ਗਏ? ਦੱਬ ਕੇ ਉਹਨੇ ਝਟਕਾ ਮਾਰਿਆ।
ਭਾਜੀ ਗੁੱਸੇ ਨਾਲ ਬੋਲੇ।
ਮੇਰੀ ਗੱਲ ਸੁਣੋ, ਮੈਂ ਡ੍ਰੌਪ ਟੈਸਟ ਕਰਾਉਣਾ, ਮੇਰਾ ਜਿੱਦੇ ਤੋਂ ਜਨਮ ਹੋਇਆ ਅੱਜ ਤੱਕ ਮੇਰੇ 'ਚ ਕੋਈ ਕੈਮੀਕਲ ਹੋਵੇ, ਮੈਨੂੰ ਜਿੱਥੇ ਕਹੋ ਉੱਥੇ ਲੈ ਜਾਓ।
ਕੀ ਨਾਮ ਹੈ ਮੈਮ?
ਮੈਮ ਸਰ ਸਾਡਾ ਨਾਮ ਅਮੀਸ਼ਾ ਹੈ, ਮੇਰਾ ਨਾਮ ਅਮੀਸ਼ਾ। ਅਸੀਂ ਸਰਹੰਦ ਤੋਂ ਆਏ ਹਾਂ। ਅਸੀਂ ਪਟਿਆਲਾ ਕਾਲੀ ਮਾਤਾ ਮੱਥਾ ਟੇਕਣ ਗਏ ਸੀ ਪੂਰਾ ਫੈਮਿਲੀ ਨਾਲ, ਤੇ ਉਸ ਤੋਂ ਬਾਅਦ ਅਸੀਂ ਤਾਂ ਇੱਥੋਂ ਆਰਾਮ ਨਾਲ ਗਏ, ਉੱਥੋਂ ਅਸੀਂ ਆਏ। ਉਸ ਤੋਂ ਬਾਅਦ ਅਸੀਂ ਬੱਸ ਸਟੈਂਡ ਤੋਂ ਪਟਿਆਲਾ ਅਸੀਂ ਚੜ੍ਹਨ ਲੱਗੇ ਬੱਸ ਤੋਂ ਉੱਪਰ, ਹਾਂਜੀ ਨਵੇਂ ਬੱਸ ਸਟੈਂਡ ਤੋਂ ਅਸੀਂ ਚੜ੍ਹਨ ਲੱਗੇ।
ਨਵੇਂ ਬੱਸ ਸਟੈਂਡ ਤੋਂ?
ਉਸ ਤੋਂ ਬਾਅਦ ਉਹਨੇ ਸਾਨੂੰ ਮਤਲਬ ਕਿ ਟੀ- ਕਹਿੰਦਾ ਟਿਕਟ ਇੱਥੇ ਕਟਵਾਓ ਬਾਹਰੋਂ। ਫਿਰ ਅਸੀਂ ਬਾਹਰ ਟਿਕਟ ਕਟਵਾ ਕੇ ਅੰਦਰ ਜਾਣ ਲੱਗੇ। ਉਸ ਤੋਂ ਮੇਰੀ ਮੇਰੀ ਭਾਣਜੀ ਸੀਗੀ, ਮੇਰੀ ਭੈਣ ਦੀ ਕੁੜੀ ਸੀਗੀ, ਉਹ ਪਿੱਛੋਂ ਚੜ੍ਹਨ ਲੱਗੀ ਉਹ ਪਿੱਛੋਂ ਚੜ੍ਹਨ ਲੱਗੀ ਬੱਚੀ ਛੋਟੀ, ਫਿਰ ਉਹ ਕਹਿੰਦਾ ਓਏ ਓਏ ਰੁਕੋ ਇੱਧਰ। ਪਹਿਲਾਂ ਤਾਂ ਉਹਨੇ ਬਦਤਮੀਜ਼ੀ ਨਾਲ ਬੋਲਿਆ, ਫਿਰ ਮੈਂ ਕਿਹਾ ਸ- ਪਿਆਰ ਨਾਲ ਵੀ ਬੋਲ ਸਕਦੇ ਹੋ ਤੁਸੀਂ। ਫਿਰ ਉਹ ਕਹਿੰਦਾ ਕਿ ਕੀ ਹੋਇਆ ਕੀ ਹੋਇਆ? ਮੈਂ ਕਿਹਾ ਬਦਤਮੀਜ਼ੀ ਨਾਲ ਨਾ ਬੋਲੋ। ਫਿਰ ਕਹਿੰਦਾ ਗੱਲ ਕਰ, ਮੈਂ ਕਿਹਾ ਗਾ- ਮੈਨੂੰ ਗਾਲ ਕੱਢੀ, ਮੈਂ ਕਿਹਾ ਗਾਲ ਨਾ ਕੱਢੋ ਤੁਸੀਂ।
ਤੁਹਾਨੂੰ ਗਾਲ ਕੱਢੀ?
ਉਸ ਤੋਂ ਬਾਅਦ ਇਹ ਹੋ ਗਈ, ਉਸ ਤੋਂ ਬਾਅਦ ਮੇਰੇ ਮ- ਮੈਨੂੰ ਖਿੱਚ ਕੇ ਖ- ਥੱਪੜ ਮਾਰਿਆ। ਕਹਿੰਦਾ, ਮੈਂ ਕਿਹਾ ਥੱਪੜ ਕਿਉਂ ਮਾਰ ਰਹੇ ਹੋ ਤੁਸੀਂ? ਨਾ ਤੁਹਾਡੀ ਬੱਸ ਹੈ, ਨਾ ਮੇਰੀ ਬੱਸ ਹੈ, ਨਾ ਤੁਹਾਡੇ ਪਿਓ ਦੀ ਬੱਸ ਹੈ। ਇਹ ਸਰਕਾਰੀ ਰੋਡਵੇਜ ਹੈ, ਪੀ ਆਰ ਟੀ ਸੀ ਹੈ, ਠੀਕ ਹੈ ਨਾ? ਉਸ ਤੋਂ ਬਾਅਦ ਉਹਨੇ ਮੈਨੂੰ ਹੋਰ ਮਾਰਿਆ, ਮੈਨੂੰ ਦੱਬ ਦੱਬ ਕੇ ਥੱਪੜ, ਦੋ ਤਿੰਨ ਥੱਪੜ ਮਾਰੇ ਮੈਨੂੰ। ਉਸ ਤੋਂ ਬਾਅਦ ਮੈਨੂੰ ਬੈੱਡ ਤੇ ਲਟਾਤਾ, ਸੀਟ ਤੇ ਲਟਾਤਾ। ਮੇਰੀ ਮੰਮੀ ਨੂੰ ਵੀ ਮਾਰਿਆ ਖਿੱਚ ਕੇ ਤਿੰਨ ਚਾਰ ਥੱਪੜ। ਮੰਮੀ ਨੂੰ ਮਾਰਨ ਤੋਂ ਬਾਅਦ ਮੇਰੇ ਪਿੱਛੋਂ ਤੋਂ ਟੀ-ਸ਼ਰਟ ਫੜ ਲਿਆ ਮੰਮੀ ਨੇ। ਮੈਨੂੰ ਜਦ ਮਾਰਨ ਦੇਖਿਆ ਮੰਮੀ ਨੇ, ਮੰਮੀ ਨੇ ਪਿੱਛੋਂ ਟੀ-ਸ਼ਰਟ ਫੜ ਲਿਆ ਉਹਦਾ ਡਰਾਈਵਰ ਦਾ। ਪਰ ਉਸ ਤੋਂ ਬਾਅਦ ਡਰਾਈਵਰ ਡਰਾਈਵਰ ਨੇ ਮੰਮੀ ਨੂੰ ਖਿੱਚ ਖਿੱਚ ਕੇ ਘੁੰਮ ਕੇ ਮਾਰਿਆ ਮੰਮੀ ਨੂੰ। ਉਸ ਤੋਂ ਬਾਅਦ ਮੈਂ ਫਿਰ ਪਿੱਛੋਂ ਤੋਂ ਫੜਿਆ, ਮੇਰੀ ਬੂਆ ਨੇ ਸਾਰਿਆਂ ਨੇ ਫੜਿਆ। ਉਸ ਤੋਂ ਬਾਅਦ ਉਹਨੇ ਪਿੱਛੋਂ ਮੈਨੂੰ ਲਟਾਤਾ ਲਟਾਤਾ ਮੈਨੂੰ ਬੈੱਡ ਤੇ ਸਿੱਟਤਾ, ਸੀਟ ਤੇ, ਤਿੰਨ ਜਿਹੜੀ ਤਿੰਨ ਸੀਟ ਆ, ਤਿੰਨ ਸੀਟ ਤੇ ਮੈਨੂੰ ਸਿੱਟਤਾ। ਉਸ ਤੋਂ ਬਾਅਦ ਮੇਰੀ ਭਾ ਮੇਰੀ ਮੰਮੀ ਨੂੰ ਵੀ ਚੱਕ ਕੇ ਸਿੱਟਤਾ, ਉੱਪਰ ਚੜ੍ਹ ਕੇ ਖਿੱਚ ਖਿੱਚ ਕੇ ਮਾਰਿਆ ਤਿੰਨ ਚਾਰ ਥੱਪੜ ਮੇਰੀ ਤੇ ਮੰਮੀ ਨੂੰ।
ਸੀ ਡਰਾਈਵਰ ਨੇ?
ਇਹਨਾਂ ਤਾਂ ਮੈਨੂੰ ਨਹੀਂ ਪਤਾ।
ਨਸ਼ਾ ਵਗੈਰਾ ਕੀਤਾ ਸੀ?
ਨ- ਨਸ਼ਾ ਕੀਤਾ ਹੋਇਆ ਸੀਗਾ। ਅੰਦਰ police ਵੀ ਕਹਿ ਰਹੀ ਹੈ ਇੱਕ ਕੇਸ ਹੋਰ ਆਈ ਹੋਈ ਹੈ ਇਹਦੀ ਕੰਡਕਟਰ ਦੀ। ਉਹਨੂੰ ਸਾਨੂੰ ਬਦਤਮੀਜ਼ ਬਹੁਤ ਤਰੀਕੇ ਨਾਲ ਸਰ ਉਹਨੇ ਸਾਨੂੰ ਮਾਰਿਆ ਹੈਗਾ, ਵੀਡੀਓ ਹੈਗੀ ਹੈ।
ਹੈਗੀ ਹੈ ਤੁਹਾਡੇ ਕੋਲ? ਹੁਣ ਕਿੱਦਾਂ ਦੀ ਕਾਰਵਾਈ ਕਰਦੇ ਹੋ, ਜਿਹਦੇ punjab sarkar ਵੱਲੋਂ ਬੱਸਾਂ ਵਾਲਿਆਂ ਨੂੰ ਸਖਤ ਹਦਾਇਤ ਹੈ ਕਿ ਡਰਾਈਵਰ ਡਰਾਈਵਰ ਦਾ ਨਾ ਦਾਰੂ ਪੀ ਕੇ ਚਲਾਏਗਾ, ਨਾ ਕਿਤੇ ਵਿਵਹਾਰ ਕਰੇਗਾ ਗਲਤ?
ਗਲਤ ਬਹਿਨਾਵਾਂ ਮਹਿਲਾਵਾਂ ਨਾਲ ਬਹੁਤ ਗੰਦੀ ਤਰੀਕੇ ਨਾਲ ਇਹਨੇ ਸਲੂਕ ਕੀਤੀ, ਬਦਤਮੀਜ਼ੀ ਨਾਲ ਸਲੂਕ ਕੀਤਾ ਇਹਨੇ ਸਾਡੇ ਨਾਲ।
ਲੱਗਦਾ ਮਹਿਲਾਵਾਂ ਨਾਲ ਇਦਾਂ? police ਕੰਪਲੇਨ ਕੀਤੀ?
police ਕੰਪਲੇਨ ਕਰਤੀ ਹੈ ਉਹਨੇ ਸਾਡੇ ਨਾਲ ਕਿ police ਕੰਪਲੇਨ ਸਾਰੀ ਹੋ ਗਈ ਸਾਡੇ ਨਾਲ। ਉਸ ਤੋਂ ਮੇਰੀ ਭਾਬੀ ਨੂੰ ਛੱਡ ਕੇ ਬੱਸ ਨਿਕਲ ਗਿਆ, ਚਾਰ ਨਿਆਣੇ ਉਹਦੇ ਕੋਲ, ਮੇਰੀ ਭਾਬੀ ਕੋਲ। ਹੁਣ ਭਾਬੀ ਨੂੰ ਮੇਰੀ ਕੁਝ ਨਹੀਂ ਪਤਾ, ਪਿੰਡੋਂ ਦੀ ਹੈ ਮੇਰੀ ਭਾਬੀ। ਉਹ ਇਹ ਭਾਬੀ ਨੂੰ ਮੇਰੇ ਛੱਡ ਕੇ ਪੰਜ ਨਿਆਣੇ ਨੂੰ ਕੱਲੀ ਵਿਚਾਰੀ ਬੱਸ ਸਟੈਂਡ ਤੋਂ PATIALA ਸੀਗੀ, ਉਹ ਲੈ ਕੇ ਨਹੀਂ ਆਇਆ।
ਕਿੰਨੇ ਤੁਸੀਂ ਲੋਕ ਸੀ?
ਦਸ ਸੀਗੇ ਅਸੀਂ, ਦਸ ਲੋਕ ਸੀਗੇ ਟੋਟਲ।
ਮੱਥਾ ਟੇਕਣ ਆਏ ਸੀ ਮੰਦਿਰ ਤੋਂ ਘਰ ਜਾ ਰਹੇ ਸੀ?
ਅਸੀਂ ਕਾਲੀ ਮਾਤਾ ਮੱਥਾ ਅਸੀਂ ਘਰ ਜਾ ਰਹੇ ਸੀਗੇ ਸਾਰੇ ਨਿਆ ਅਸੀਂ ਕਾਰਵਾਈ ਦੀ ਮੰਗ ਕੀਤੀ ਜਾਂਦੀ ਹੈ ਕਿ ਇਹਨੂੰ ਇਹ ਜਿੰਨਾ ਹੋ ਸਕੇ ਇਹਨੂੰ ਇੰਨਾ ਹੀ ਲੋ ਹੋਏ ਬਸ।
ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ? ਠੀਕ ਹੈ।
ਸਾਨੂੰ ਇੰਨਾ ਹੋਰ ਪਤਾ ਨਹੀਂ।
ਕੀ ਨਾਮ ਹੈ ਜੀ ਤੁਹਾਡਾ?
ਸੁਨੇਹਾ ਕਸ਼ਯਪ, ਸਰਹੰਦ ਤੋਂ।
ਤੇ ਮਾਮਲਾ ਕੀ ਹੋਇਆ ਬੱਸ ਤੇ ਜਿਹੜੀ ਗੱਲ ਹੋਈ ਹੈ, ਕੀ ਮਾਮਲਾ?
ਬੱਸ ਤੇ ਅਸੀਂ ਟਿਕਟ ਕਟਾ ਰਹੇ ਸੀਗੇ, ਕੰਡਕਟਰ ਨੇ ਦਾਰੂ ਪੀਤੀ ਹੋਈ ਸੀ। ਅਸੀਂ ਕਿਹਾ ਅ, ਕਿ ਉਹ ਕਹਿੰਦਾ ਟਿਕਟ ਕਟਾਓ ਸਾਰੇ ਬੱਚੇ। ਇੱਕ ਜਣੇ ਨੇ ਕਟਾ ਲਿਆ ਸਾਡੇ ਚੋਂ, ਦਸ ਬਾਰਾਂ ਜਣੇ ਸੀਗੇ ਅਸੀਂ ਨਾਲ। ਫਿਰ ਉਹ ਸਾਰਿਆਂ ਨੇ ਨਹੀਂ, ਸਾਰਿਆਂ ਨੇ ਨਹੀਂ ਕਟਾਇਆ, ਦੋ ਜਣੇ ਨੇ ਕਟਾ ਲਿਆ, ਉਹ ਅੰਦਰ ਚਲ ਗਏ। ਇੱਕ ਛੋਟੀ ਜਿਹੀ ਕੁੜੀ ਸੀਗੀ, ਉਹ ਵੀ ਜਾਣ ਲੱਗ, ਉਹ ਪਿੱਛੇ ਪਿੱਛੇ ਚੱਲ ਗਈ। ਉਹ ਕਹਿੰਦਾ ਤੁਸੀਂ ਪਿ- ਪਿੱਛੇ ਕਿਵੇਂ ਗਏ? ਦੱਬ ਕੇ ਉਹਨੇ ਝਟਕਾ ਮਾਰਿਆ।
ਕਿੰਨੇ ਸਾਲ ਦੀ ਬੱਚੀ ਸੀ?
ਤਿੰਨ ਸਾਲ ਦੀ।
ਅੱਛਾ।
ਉਹਨੇ ਕਿਹਾ ਉਹਦੀ ਟਿਕਟ ਕਟਾਓ। ਫਿਰ ਅਸੀਂ ਕਿਹਾ ਕਟਾ ਲਾਂ, ਬੱਚੇ ਆ, ਕਿੱਥੇ ਮੰਨਦੇ, ਉਹ ਪਿੱਛੇ ਚੱਲ ਗਏ। ਫਿਰ ਉਹਨੇ ਕਿ- ਅ, ਉਹਨੂੰ ਅਮੀਸ਼ਾ ਦੀਦੀ ਨੇ ਕਿਹਾ, ਕਹਿੰਦਾ ਕਿਉਂ ਗਈ ਉਹ, ਕਿਉਂ ਗਈ ਉਹ ਅੰਦਰ, ਉਹਦੀ ਟਿਕਟ ਕਟਾਓ। ਫਿਰ ਅਸੀਂ ਕਿਹਾ ਹਾਂ ਕਟਾ ਲਾਂਗੇ, ਬਸ ਅ, ਇਵੇਂ ਭੱਜੇ ਥੋੜ੍ਹੀ ਨਾ ਜਾ ਰਹੇ ਕਿੱਥੇ। ਫਿਰ ਉਹ ਅ, ਅਮੀਸ਼ਾ ਦੀਦੀ ਕਹਿੰਦੀ ਇਹੀ ਗੱਲ ਤੁਸੀਂ ਪਿਆਰ ਨਾਲ ਕਹਿ ਸਕਦੇ ਹੋ। ਫਿਰ ਕਹਿੰਦਾ ਤੇਰੇ ਤੇਰੇ ਬੁੜੇ ਦਾ ਰਾਜ ਹੈ ਤੇਰੇ ਅ, ਸਰਕਾਰੀ ਬੱ- ਫਿਰ ਅਮੀਸ਼ਾ ਦੀਦੀ ਕਹਿੰਦੀ ਕਿ ਸਰਕਾਰੀ ਬੱਸ ਹੈ ਇਹ, ਤੇਰੇ ਪਿਓ ਦੀ ਨਹੀਂ ਹੈਗੀ।
ਤੁਸੀਂ ਨਾ ਕਹੋ ਜੀ।
ਉਹਨੇ ਵੀ ਕਹਿਤਾ ਤੇਰੇ ਪਿਓ ਦੀ ਨਹੀਂ ਹੈਗੀ। ਉਹਨੇ ਜਾ ਕੇ ਅੰਦਰ ਉਹਦੇ ਉਹਦੇ ਮਤਲਬ ਉਹਨੇ ਟਿਕਟ ਕਟਾ ਲਈ ਸੀਗੀ।
ਉਹਨੇ ਟਿਕਟ ਕਟਾ ਲਈ ਸੀਗੀ, ਉਹ ਗਿਆ ਅੰਦਰ, ਉਹਨੇ ਉਹਦੀ ਕਾਲਰ 'ਤੇ ਹੱਥ ਮ- ਕੀਤਾ, ਉਹਨੇ ਕੰਡਕਟਰ ਨੇ ਅਮੀਸ਼ਾ ਦੀਦੀ ਦੇ ਕਾਲਰ 'ਤੇ ਹੱਥ ਚੱਕਿਆ, ਉਹਨੂੰ ਫੜ ਲਿਆ ਤੇ ਉਹਦੇ ਪੰਜ ਛੇ ਥੱਪੜ ਲਾਏ ਆ।
ਕੰਡਕਟਰ ਵੱਲੋਂ?
ਹਾਂਜੀ, ਕੰਡਕਟਰ ਨੇ ਮਾਰਿਆ। ਫਿਰ ਇੱਕ ਉਹਦੀ ਮੰਮਾ, ਮੇਰੇ ਬੜੇ ਮੰਮਾ, ਉਹ ਪਿੱਛੇ ਗਏ, ਉਹਨਾਂ ਨੇ ਵੀ ਟਿਕਟ ਕਟਾ ਲਈ ਸੀ ਦੋ ਬੰਦਿਆਂ ਦੀ, ਉਹ ਵੀ ਪਿੱਛੇ ਗਏ। ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਤੇਰੀ ਹਿੰਮਤ ਕਿਵੇਂ ਹੋਈ, ਤੂੰ ਲੇਡੀ ਉਹ ਤੇ ਕੁੜੀ ਤੇ ਹੱਥ ਕਿਉਂ ਚੱਕਿਆ? ਉਹਨੇ ਵੀ ਫੜ ਲਿਆ, ਉਹਨੂੰ ਵੀ ਫੜ ਲਿਆ,
ਭੈਣ ਜੀ ਨਾ ਕਹੋ ਯਾਰ ਤੁਸੀਂ, ਉਹ ਬੋਲ ਤੋਂ ਰਹੀ ਹੈ।
ਫੜ ਲਿਆ ਤੇ ਉਹਨੂੰ ਉਹਨੂੰ ਵੀ ਮਾਰਿਆ ਹੈ ਤੇ ਉਹਦੇ ਹੱਥ 'ਚੋਂ ਬਲੱਡ ਨਿਕਲਣ ਲੱਗ ਗਿਆ, ਉਹਨੇ ਇੰਨੀ ਜ਼ੋਰ ਦੀ ਮਾਰੇ। ਤੇ ਫਿਰ ਅਸੀਂ ਅਸੀਂ ਵੀ ਪਿੱਛੇ ਭੱਜੇ ਉਹਨਾਂ ਦੇ। ਫਿਰ ਉਹ ਮਤਲਬ ਕੁੜੀਆਂ ਨੇ, ਅਸੀਂ ਸਾਰਿਆਂ ਨੇ ਉਹਦਾ ਕਾਲਰ ਫੜ ਲਿਆ, ਉਹਦੇ ਫੜੇ ਫੜਨ 'ਚ ਉਹਦੀ ਕਾਲਰ ਫਟ ਗਈ। ਫਿਰ ਉਹ ਇੱਥੇ ਆ ਰਿਹਾ, ਕਹਿੰਦਾ ਉਹਨੇ ਕਹਿੰਦਾ ਕਿ ਇਹਨਾਂ ਨੇ ਮੈਨੂੰ ਕਾਲਰ ਫੜ ਕੇ ਤੇ ਮੇਰੇ ਪੱਗ 'ਤੇ ਹੱਥ, ਪੱਗ ਉਹਦੀ ਗਲਤੀ ਨਾਲ ਗਈ ਸੀ ਹੱਥ ਉਹਨਾਂ ਨੇ। ਫਿਰ ਉਹ ਕਹਿੰਦੇ ਅਸੀਂ ਬੱਸ 'ਚ ਉਹਨਾਂ ਨੇ ਮੰਜੇ 'ਤੇ ਉੱਥੇ ਆਹ ਸੀਟ 'ਤੇ ਦੋਨਾਂ ਨੂੰ ਢਾਹ ਲਿਆ, ਅਮੀਸ਼ਾ ਦੀਦੀ ਬੜੇ ਮੰਮੀ ਨੂੰ ਢਾਹ ਲਿਆ ਤੇ ਉੱਪਰ ਆਪ ਚੜ੍ਹ ਗਿਆ ਉਹ। ਇਹ ਕੋਈ ਗੱਲ ਨਹੀਂ ਹੋਈ ਕਿ ਉਹ ਲੇਡੀ ਦੇ ਉੱਤੇ ਚੜੂਗਾ, ਤੇ ਉਹਨੇ ਲੇਡੀ ਦੇ ਉੱਤੇ ਵੀ ਚੜ੍ਹ ਕੇ ਉਹਨੇ ਥੱਪੜ ਮਾਰਿਆ, ਦਸ ਬਾਰਾਂ ਥੱਪੜ ਮਾਰੇ ਆ।
ਕਿਤਨੇ ਲੋਕ ਸਾਬਿਤ, ਕਿਤਨੇ ਲੋਕ ਉਹਦੇ ਗੱਡੀ ਚ ਉਸ ਟਾਈਮ ਸੀ?
ਬਹੁਤ ਸੀਗੇ, ਬਟ ਉਹ ਹੁਣ ਮੈਂ ਕਹਿ ਨਹੀਂ ਸਕਦੀ ਕਿ ਸਾਡੇ ਨਾਲ, ਹਾਂ ਫੁੱਲ ਨਹੀਂ ਸੀਗੀ ਬਸ, ਨਹੀਂ ਦਸ ਬਾਰਾਂ ਸੀਗੇ।
ਗੱਡੀ ਫੁੱਲ ਸੀ?
ਫਿਰ ਉਹ ਹੁਣ ਮੈਂ ਕਹਿ ਨਹੀਂ ਸਕਦੀ ਕਿ ਉਹ ਸਾਡਾ ਸਾਥ ਦੇਣਗੇ ਕਿ ਨਹੀਂ, ਬਟ ਇੱਕ ਵੀਰਾ ਸੀਗਾ ਸਾਡੇ ਨਾਲ, ਜਦ ਤੱਕ ਉਹਨੇ ਸਾਡੇ ਪਿੱਛੇ ਗਏ, ਇੱਕ ਮੈਨੂੰ ਵੀ ਉਹ ਮਾਰਨ ਲੱਗਿਆ ਸੀਗਾ, ਬਟ ਉਹ ਵੀਰਾ ਆ ਕੇ ਉਹਨੇ ਮੈਨੂੰ ਉਹਨੇ ਧੱਕਾ ਮਾਰਿਆ ਕੰਡਕਟਰ ਨੂੰ, ਨਹੀਂ ਤਾਂ ਉਹ ਮੈਨੂੰ ਵੀ ਮਾਰਨ ਲੱਗਿਆ ਸੀ, ਉਹ ਮੈਨੂੰ ਵੀ ਫੜਨ ਲੱਗਿਆ ਸੀਗਾ ਉਹ।
ਤੁਸੀਂ ਕਿੱਥੇ ਜਾ ਰਹੇ ਸੀ?
ਅਸੀਂ ਸਰਹੰਦ, ਅਸੀਂ ਕਟ- ਪਟਿਆਲੇ ਆਏ ਸੀ ਕਾਲੀ ਮਾਤਾ ਦੇ ਮੰਦਿਰ, ਅਸੀਂ ਮੱਥਾ ਟੇਕ ਕੇ ਜਾਣ ਲੱਗੇ ਸੀਗੇ ਪਟਿਆਲਾ ਦੀ, ਅ, ਸਰਹੰਦ ਦੀ ਬੱਸ ਫੜੀ ਸੀ ਅਸੀਂ ਪਟਿਆਲਾ।
ਕੀ ਕਹਿਣਾ ਚਾਹੁੰਦੇ ਹੋ ਇਦਾਂ ਜੇ ਜਿਹੜੇ ਕੰਡਕਟਰ ਡਰਾਈਵਰ ਦਾਰੂ ਪੀ ਕੇ ਜਿਹੜਾ ਲੋਕਾਂ ਨਾਲ ਇਦਾਂ ਵਿਵਹਾਰ ਕਰੇ? ਉਹ ਤੁਸੀਂ ਬੰਦ ਕਰੋ ਯਾਰ।
ਐਵੇਂ ਕੋਈ ਐਵੇਂ ਕੋਈ ਲੇਡੀ 'ਤੇ ਹੱਥ ਨਹੀਂ ਚੱਕ ਸਕਦਾ, ਉਹਨੂੰ ਕੁਛ ਨਾ ਕੁਛ ਕਾਰਵਾਈ ਕਰੋ, ਅਸੀਂ ਇਵੇਂ ਨਹੀਂ ਜਾਣ ਦੇਣਾ ਉਹਨੂੰ।
ਹੁਣ ਥਾਣੇ ਆਏ ਹੋ? ਹੁਣ ਥਾਣੇ ਆਏ ਹੋ?
ਥਾਣੇ ਆਏ ਹਾਂ ਅਸੀਂ, ਉਹ ਵੀ ਅ- ਅ, ਪੁਲਿਸ ਇੰਸਪੈਕਟਰ ਵੀ ਬਾਹਰ ਆਏ ਸੀਗੇ, ਉਹਨਾਂ ਨੇ ਕਿਹਾ ਤੁਸੀਂ ਕ- ਅ, ਅਸੀਂ ਗਏ ਬਾਹਰ ਗਏ, ਬਟ ਉਹ ਉਹਨਾਂ ਦੀ ਸੁਣ ਰਹੇ ਸੀਗੇ। ਫਿਰ ਅਸੀਂ ਬਾਹਰ ਆ ਗਏ, ਫਿਰ ਉਹ ਕਹਿ ਬਾਹਰ ਆ ਕੇ ਕਹਿੰਦੇ ਕਿ ਤੁਸੀਂ ਰਿਪੋਰਟ ਕਿਉਂ ਨਹੀਂ ਲਿਖਾਈ, ਬਾਹਰ ਕਿਉਂ ਭੱਜ ਗਏ? ਫਿਰ ਉਹ ਕਹਿ ਰਹੇ ਸੀਗੇ ਕਿ ਤੁਸੀਂ ਮਤਲਬ ਸਾਡੀ ਸੁਣਵਾਈ ਨਹੀਂ।
ਹੁਣ ਪੁਲਿਸ ਨੇ ਰਿਪੋਰਟ ਲਿਖੀ ਹੈ?
ਉਹ ਗਏ ਹੈਗੇ, ਦੋ ਜਣੇ ਗਏ।
ਤੁਹਾਡੇ ਕੋਲ ਕੋਈ ਵੀਡੀਓ ਹੈਗੀ ਹੈ?
ਹਾਂਜੀ, ਵੀਡੀਓ ਵੀ ਹੈ।
ਠੀਕ ਹੈ ਜੀ, ਠੀਕ। ਰੋਲ ਹੈ ਜੀ। ਕੀ ਨਾਮ ਹੈ ਜੀ?
ਮੇਰਾ ਨਾਮ ਪਲਵਿੰਦਰ ਸਿੰਘ ਹੈ ਜੀ, ਮੈਂ ਪਟਿਆਲਾ ਡਿਪੂ 'ਚ ਬਤੌਰ ਐਡਵਾਂਸ ਬੁੱਕਰ ਡਿਊਟੀ ਕਰਦਾ।
ਗੱਡੀ ਕਿੱਥੇ ਜਾ ਰਹੀ ਸੀ ਜੀ?
ਇਹ ਗੱਡੀ ਪਟਿਆਲਾ ਟੂ ਨੰਗਲ ਜਾ ਰਹੀ ਸੀ ਜੀ। ਜਦੋਂ ਪਟਿਆਲੇ ਬੱਸ ਸਟੈਂਡ 'ਚ ਗੱਡੀ ਕਾਊਂਟਰ ਲੱਗੀ ਆ, ਮੈਂ ਟਿਕਟਾਂ ਕੱਟਣ ਲੱਗਿਆ ਗਾ, ਲੇਡੀ ਸਵਾਰੀਆਂ ਆਈਆਂ। ਚਲੋ ਮੈਂ ਪਹਿਲਾਂ ਅਨੰਦਪੁਰ ਸਾਹਿਬ ਦੀਆਂ, ਨੰਗਲ ਦੀਆਂ ਟਿਕਟਾਂ ਕੱਟੀਆਂ, ਇਹ ਸਰਹੰਦ ਦੀਆਂ ਸਵਾਰੀਆਂ ਆਈਆਂ। ਇਹ ਛੇ ਸੱਤ ਸਵਾਰੀਆਂ ਨਾਲ ਪੰਜ ਚਾਰ ਜਵਾਕ ਨੇ ਜੀ। ਮੈਂ ਇਹਨਾਂ ਨੂੰ ਕਿਹਾ ਵੀ ਤਿੰਨ ਸਾਲ ਤੋਂ ਉੱਪਰ ਬੱਚੇ ਦੀ ਟਿਕਟ ਲੱਗੂ। ਜਦੋਂ ਇਹਨਾਂ ਨੇ ਪਹਿਲਾਂ ਦੋ ਟਿਕਟਾਂ ਕਟਾਈਆਂ, ਦੋ ਬੱਚੇ ਉਦੋਂ ਅੰਦਰ ਲੈ ਗਈਆਂ ਲੁਕੋ ਕੇ। ਉਦੋਂ ਬਾਅਦ ਇੱਕ ਟਿਕਟ ਕਟਾਈ, ਦੋ ਬੱਚੇ ਫੇਰ ਲੈ ਗਈਆਂ। ਮੈਂ ਵਿੱਚ ਗਿਆ, ਮੈਂ ਕਿਹਾ ਭਾਈ ਆ ਜਿਹੜੇ ਬੱਚੇ ਬੈਠੇ ਇਹਨਾਂ ਦੀ ਟਿਕਟ ਲਓ। ਇਹਨਾਂ ਦੇ ਨਾਲ ਇੱਕ ਕੁੜੀ ਆ, ਉਹ ਕਹਿੰਦੀ ਇਹ ਤੇਰੇ ਪਿਓ ਦੀ ਬੱਸ ਆ, ਤੂੰ ਐਂ ਬੋਲਦਾ, ਤੂੰ ਜੇ ਬੋਲਦਾ। ਉਹ ਉਹ ਮੂਹਰੇ ਹੋ ਗਈ, ਦੋ ਲੇਡੀਜ਼ ਸਾਈਡ 'ਤੇ ਹੋ ਗਈਆਂ, ਇੱਕ ਪਿੱਛੇ ਹੋ ਗਈਆਂ। ਇਹਨਾਂ ਨੇ ਮੇਰੇ ਥਾਪੜੇ ਮਾਰੇ, ਮੇਰੀ ਪੱਗ ਲਾਹੀ ਆ, ਮੇਰਾ ਪਾੜਿਆ ਕਮੀਜ਼ ਜੀ। ਉਦੋਂ ਬਾਅਦ ਅਸੀਂ ਬੱਸ ਸਟੈਂਡ ਤੋਂ ਗੱਡੀ ਉੱਥੋਂ ਤੋਰੀ, ਥਾਣੇ ਵੱਲ ਨੂੰ ਆ ਰਹੇ ਹਾਂ। ਸਾਨੂੰ ਕਹਿੰਦੇ ਅਸੀਂ ਯੂਪੀ ਦੇ ਹੁੰਦੇ ਹਾਂ, ਅਸੀਂ ਤੈਨੂੰ ਵੱਢ ਦਾਂਗੇ, ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਅਸੀਂ ਪਹਿਲਾਂ ਤਾਂ punjab sarkar ਨੂੰ ਇਹ ਕਹਿੰਦੇ ਜੀ, ਜਦੋਂ ਇਹ ਯੂਪੀ ਦੇ ਵਸਨੀਕ ਨੇ, ਇਹਨਾਂ ਦਾ ਪੰਜਾਬ 'ਚ ਆਧਾਰ ਕਾਰਡ ਕਿਉਂ ਬਣਾਇਆ ਜਾਂਦਾ ਗਾ? ਮੈਂ ਸਿੱਖ ਭਾਈ ਹਾਂ, ਮੇਰੀ ਇਹਨਾਂ ਨੇ ਪੱਗ ਕਿਉਂ ਲਾਹੀ ਹੈਗੀ?
ਲੇਕਿਨ ਉਹਨਾਂ ਦਾ ਤਾਂ ਕਹਿਣਾ ਹੈ ਕਿ ਇਹਨਾਂ ਨੇ ਗਾਲੀ ਗਲੋਚ ਕੀਤੀ ਹੈ ਸਰ।
ਬਾਈ ਜੀ, ਉੱਥੇ ਸਵਾਰੀਆਂ ਸੀ, ਤੁਸੀਂ ਸਵਾਰੀਆਂ ਤੋਂ ਸਾਰਿਆਂ ਤੋਂ ਡਿਬੇਟ ਲੈਂਦੇ, ਕੀ ਸਵਾਰੀਆਂ ਨੇ ਕਿਹਾ। ਜੇ ਸਵਾਰੀਆਂ ਹਾਂ ਮੇਰੇ ਪੱਖ 'ਚ ਨਹੀਂ ਖੜਦੀਆਂ, ਜੋ ਮੈਨੂੰ ਬਣਦੀ ਕਾਰਵਾਈ ਆ ਉਹ ਸਜ਼ਾ ਦਿੱਤੀ ਜਾਵੇ ਜੀ।
ਕਾਰਨ ਕੀ ਮੰਨਦੇ ਹੋ ਲੜਾਈ ਦਾ ਕਾਰਨ ਕੀ?
ਕਾਰਨ ਕੀ ਬਣਦੇ ਆ? ਆਧਾਰ ਕਾਰਡ ਮੰਨਦੇ ਆ ਜੀ ਮੇਨ ਕਾਰਨ। ਇਹਨਾਂ ਨੂੰ ਆਪਣਾ ਐ ਹੁੰਦਾ ਵੀ ਅਸੀਂ ਬੱਚੇ ਦੀ ਟਿਕਟ ਨਾ ਕਟਾਈਏ, ਸਾਡੇ ਵੀਹ ਪੰਜਾਹ ਲੱਗਣਗੇ, ਅਸੀਂ ਤਾਂ ਫ੍ਰੀ ਸਫ਼ਰ ਕਰਦੇ ਹਾਂ ਜੀ। ਉਹ ਬੱਚੇ ਦੀ ਪੱਚੀ ਰੁਪਏ ਦੀ ਟਿਕਟ ਲੈਣ ਪਿੱਛੇ ਇਹਨਾਂ ਨੇ ਆਹ ਕੁਛ ਕਰਿਆ ਜੀ, ਜਿਹਦੇ ਕਰਕੇ ਇਹਨਾਂ ਨੇ ਇਹਨਾਂ ਨੇ ਬਾਈ ਜੀ ਮੇਰੇ ਹੱਥ 'ਚ ਕੈਸ਼ ਸੀਗਾ, ਮੇਰੇ ਹੱਥ 'ਚੋਂ ਕੈਸ਼ ਖੋਹਿਆ ਗਾ, ਜਿਹੜਾ ਮੇਰੇ ਹੱਥ 'ਚ ਕੈਸ਼ ਸੀਗਾ, ਤੇ ਮੇਰਾ ਝੋਲਾ ਫੜਿਆ ਗਾ, ਮੇਰੇ ਆਲੇ ਦੁਆਲੇ ਉਹਨਾਂ ਨੇ ਥਾਪੜੇ ਮਾਰਿਆ, ਮੇਰੀ ਪੱਗ ਲਾਹੀ ਆ, ਦੇਖ ਸਕਦੇ ਹੋ ਤੁਸੀਂ, ਮੇਰੀ ਕਮੀਜ਼ ਪਾੜੀ ਹੈ ਜੀ।
ਲੇਕਿਨ ਉਹ ਕਹਿੰਦੇ ਕਿ ਪਹਿਲਾਂ ਡਰਾਈਵਰ ਕੰਡਕਟਰ ਵੱਲੋਂ, ਲੇਕਿਨ ਉਹਨਾਂ ਨੇ ਪਹਿਲਾਂ ਕਿ ਉਹਨਾਂ ਨੇ ਕਹਿਣਾ ਕਿ ਕੰਡਕਟਰ ਵੱਲੋਂ ਨਸ਼ਾ ਵੀ ਕੀਤਾ ਲੱਗਦਾ ਸਾਨੂੰ ਤੇ ਸਾਨੂੰ ਕੁੱਟ।
ਬਾਈ ਜੀ ਮੈਂ ਬਾਈ ਮੇਰੀ ਗੱਲ ਸੁਣੋ, ਮੈਂ ਡਰੋਪ ਟੈਸਟ ਕਰਾਉਣਾ, ਮੇਰਾ ਜਿੱਦੇ ਤੋਂ ਜਨਮ ਹੋਇਆ ਅੱਜ ਤੱਕ ਮੇਰੇ 'ਚ ਕੋਈ ਕੈਮੀਕਲ ਹੋਵੇ, ਮੈਨੂੰ ਜਿੱਥੇ ਕਹੋ ਉੱਥੇ ਲੈ ਜਾਓ।
ਭਾਜੀ ਵਿੱਚ ਨਾ ਬੋਲਿਓ। ਇਹ ਕਹਿੰਦੇ ਕਿ ਸਾਨੂੰ ਪਹਿਲਾਂ ਸੀਟ ਤੇ ਗਿਰਾ ਦਿੱਤਾ, ਉਹਨਾਂ ਨੇ ਕੁੱਟਮਾਰ ਕੀਤੀ।
ਬਾਈ
ਉਹਨਾਂ ਨੇ ਵੀਡੀਓ ਵੀ ਇੱਕ ਦਿੱਤੀ ਵੀ ਹੈ ਜਿਹਦੇ ਤੂੰ ਤੁਹਾਡੀ ਵੀ ਕੁੱਟਮਾਰ ਦੀ ਆ ਰਹੀ ਹੈ।
ਵੀ ਬਾਈ ਉਹਦੇ 'ਚ ਉਹਨਾਂ ਨੇ ਮੇਰੀ ਪੱਗ ਲਾਹੁੰਦੇ ਦੇਖਿਆ ਤੁਸੀਂ? ਉਹਨਾਂ ਨੇ ਮੇਰਾ ਕਮੀਜ਼ ਪਾੜਿਆ ਦੇਖਿਆ ਤੁਸੀਂ? ਉਹਨਾਂ ਨੇ ਮੇਰੇ ਥਾਪੜੇ ਮਾਰੇ ਉਹ ਦਿਖਾਇਆ ਉਹਨਾਂ ਨੇ?
ਲੇਕਿਨ ਵੀਡੀਓ ਦਿਖਾਣ ਦੀ ਦਿੱਤੀ ਹੈ ਉਹਨਾਂ ਨੇ ਦੋ ਤਿੰਨ ਤੇ ਕਿ ਤੁਸੀਂ ਕੁੱਟਮਾਰ ਕਰ ਰਹੇ ਹੋ ਮਹਿਲਾ ਨਾਲ, ਉਹਦੇ ਵਾਲ ਵੂਲ ਖਿੱਚ ਰਹੇ ਹੋ।
ਉਹ ਜਦੋਂ ਬਾਈ ਜੀ ਜਦੋਂ ਤੁਸੀਂ ਵੀਡੀਓ ਵੇਖੀ ਆ, ਜਿਹੜੀ ਮੇਰੀ ਕਮੀਜ਼ ਪਾੜੀ ਹੋਈ ਆ, ਜਿਹੜੀ ਮੇਰੀ ਪੱਗ ਲਾਹੀ ਹੋਈ ਆ, ਇਹ ਦੇਖੀ ਆ ਉਹ 'ਚ ਤੁਸੀਂ?
ਉਹ ਤੁਸੀਂ ਦੇ ਦਿਓ, ਤੁਹਾਡੇ ਕੋਲ ਹੈ ਤਾਂ ਸਾਨੂੰ।
ਮੈਂ ਤਾਂ ਜੀ ਇਕੱਲਾ ਬੰਦਾ ਵਿੱਚ ਸੱਤ ਜਣਿਆਂ 'ਚ ਖੜਾਂਗਾ, ਮੈਂ ਵੀਡੀਓ ਬਣਾਊਂ ਜਾਂ ਮੈਂ ਆਪਦਾ ਬਚਾਅ ਕਰੂੰਗਾ?
ਕੀ ਲੱਗਦਾ ਟਿਕਟ ਨੂੰ ਲੈ ਕੇ ਹੀ ਹੋਇਆ ਸਾਰਾ ਕੁਝ?
ਟਿਕਟ ਅੱਧੀ ਟਿਕਟ, ਹਾਫ ਟਿਕਟ ਪਿੱਛੇ ਹੋਇਆ ਜੀ।
ਹੁਣ ਥਾਣੇ ਆਏ ਹੋ ਤੁਸੀਂ?
ਹਾਂਜੀ, ਹੁਣ ਥਾਣੇ ਅਸੀਂ ਐਫ ਆਈ ਆਰ ਦਰਜ ਲਿਖਾ ਕੇ ਸਾਡਾ Patiala to Nangal, Nangal to Bathinda time miss ਹੋਇਆ, ਅਸੀਂ ਟਾਈਮ ਖਰਚਾ। ਜੇ ਸਾਡੇ ਨਾਲ ਇਨਸਾਫ ਨਹੀਂ ਹੋਇਆ ਜਾਊਗਾ, ਅਸੀਂ ਪਟਿਆਲਾ ਚੌਂਕ ਬੱਸ ਸਟੈਂਡ ਬੰਦ ਕਰਾਂਗੇ ਜੀ।
ਹੁਣ police ਵੱਲੋਂ ਕੀ ਗੱਲਬਾਤ ਹੋ ਰਹੀ ਹੈ?
ਉਹ ਉਹਨਾਂ ਨੇ ਜੀ ਸਾਡੇ ਬਿਆਨ ਲੈਤੇ, ਇਹਨਾਂ ਦੇ ਬਿਆਨ ਲੈਤੇ, ਹਜੇ ਅਗਲੀ ਕਾਰਵਾਈ ਚੱਲ ਰਹੀ ਹੈ ਜੀ।
ਠੀਕ ਹੈ ਜੀ।